ਹਾਂਜੀ, ਕੀ ਹਾਲ ਚਾਲ ਨੇ ਮਿੱਤਰਾਂ ਦੇ? ਅੱਜ ਆਪਾਂ ਲੈ ਕੇ ਆਏ ਜੀ ਗਰਮੀਆਂ ਵਾਸਤੇ ਨੁਸਖਾ। ਕਾਫੀ ਵੀਰ ਜੜੀਆਂ ਬੂਟੀਆਂ ਵਾਲਾ ਨੁਸਖਾ ਮੰਗਦੇ ਨੇ, ਕੁਝ ਕੁ ਵੀਰ ਕਹਿੰਦੇ ਜੀ ਸਾਨੂੰ ਚਮਨ ਪ੍ਰਾਸ ਟਾਈਪ ਨੁਸਖਾ ਹੋਵੇ। ਅੱਜ ਤੁਹਾਡੇ ਲਈ ਆਪਾਂ ਚਮਨ ਪ੍ਰਾਸ ਟਾਈਪ ਲੈ ਕੇ ਆਏ, ਜਿਹਨੂੰ ਕਹਿੰਦੇ ਜੀ ਯੂਨਾਨੀ ਭਾਸ਼ਾ ਦੇ ਵਿੱਚ ਮਾਜੂਨ। ਤੁਹਾਨੂੰ ਮਾਜੂਨ ਦੱਸਣ ਜਾ ਰਹੇ ਹਾਂਗੇ। ਸਾਰਿਆਂ ਨੂੰ ਹਟ ਕੇ ਨੁਸਖਾ, ਰਿਜ਼ਲਟ ਇੰਨਾ ਕੁ ਵਧੀਆ, ਗਰਮੀਆਂ 'ਚ ਬੇਝਿਜਕ ਖਾ ਸਕਦੇ ਹੋ। ਤੁਹਾਡੀ ਹਰ ਇੱਕ ਸੈਕਸ ਦੀ ਸਮੱਸਿਆ ਦੂਰ ਹੋਊ। ਮੰਨ ਲਓ ਨਾ ਮਰਦੀ ਆ ਗਈ, ਟਾਈਮਿੰਗ ਨਹੀਂ ਹੈਗਾ, ਬੀਰਜ ਪਤਲਾ, ਸ਼ੁਕਰਾਣੂ ਘੱਟ ਨੇ, ਮੇਦੇ ਮਸਾਨੇ ਦੀ ਗਰਮੀ ਵੀ ਹੈ। ਇਹਦੇ ਲਈ ਲੈਣਾ ਜੀ ਮਾਜੂਨ ਫਲਸਫਾ ਢਾਈ ਸੌ ਗ੍ਰਾਮ, ਮਾਜੂਨ ਮੋਮੀਆਈ ਢਾਈ ਸੌ ਗ੍ਰਾਮ, ਮਾਜੂਨ ਸਾਲਵ ਢਾਈ ਸੌ ਗ੍ਰਾਮ, ਮਾਜੂਨ ਸਵਾਬ ਅਰਬ, ਠੀਕ ਹੈ ਜੀ, ਇਹ ਵੀ ਲੈਣਾ ਤੁਸੀਂ ਢਾਈ ਸੌ ਗ੍ਰਾਮ। ਚਾਰਾਂ ਮਾਜੂਨਾਂ ਨੂੰ ਮਿਕਸ ਕਰ ਲਓ, ਇੱਕ ਕਿਲੋ ਹੋ ਗਿਆ, ਠੀਕ ਹੈ। ਇਹਦੇ ਵਿੱਚ ਪਾ ਲੈਣੀ ਹੈ ਜੀ ਤੁਸੀਂ ਨੇ ਤੀਹ ਗ੍ਰਾਮ ਪ੍ਰਵਾਲ ਪਿਸ਼ਟੀ, ਵੀਹ ਗ੍ਰਾਮ ਵੰਗ ਭਸਮ ਤੇ ਤੀਹ ਗ੍ਰਾਮ ਇਹਦੇ ਵਿੱਚ ਪਾ ਲੈਣੇ ਤੁਸੀਂ ਨੇ ਮੁਕਤਾ ਸੁਕਤੀ ਪਿਸ਼ਟੀ। ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਓ। ਅੱਧਾ ਚਮਚਾ ਸਵੇਰੇ ਤੇ ਅੱਧਾ ਰਾਤ ਨੂੰ ਤੁਸੀਂ ਦੁੱਧ ਦੇ ਨਾਲ ਖਾਣਾ ਹੈ। ਰਿਜ਼ਲਟ ਬੇਮਿਸਾਲ ਨੇ, ਐ ਮੰਨ ਲਓ ਅੰਨੀ ਤਾਕਤ ਆਜੂ, ਕੰਧ ਦੇ ਵਿੱਚ ਮਾਰਦੇ ਫਿਰੋਗੇ ਤੁਸੀਂ ਸੰਦ ਨੂੰ, ਇੰਨੇ ਤਕੜੇ ਹੋ ਜਾਓਗੇ। ਵਰਤੋ ਤੇ ਲਾਭ ਉਠਾਓ। ਆਪਣੇ ਯਾਰਾਂ ਦੋਸਤਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਇਹੋ ਜਿਹੇ ਨੁਸਖਿਆਂ ਦੀ ਭਾਲ ਦੇ ਵਿੱਚ ਨੇ, ਚੋਰੀ ਚੋਰੀਆਂ ਵੀਡੀਓ ਦੇਖਦੇ ਰਹਿੰਦੇ ਨੇ, ਸੰਗਦੇ ਨੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਇਹਨਾਂ ਨੂੰ।